ਸਾਰਿਆਂ ਨੂੰ ਲਾਲੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੀ ਵੀਡੀਓ ਛੜੇ ਛਾਂਟਾਂ ਤੇ ਲੰਡੇ ਲੁੱਚਿਆਂ ਲਈ ਬਣਾਈ ਆ ਬਾਈ, ਬੁੜੀਆਂ ਕੁੜੀਆਂ ਰਹਿਣ ਦੂਰ। ਧੰਨਵਾਦ ਜੀ। Tharki LaLa ਨੌ।
ਬੁੰਡਾ ਮਰਾਵਾ ਕਰਿਆੜ ਜਾਂ ਤੀਜੇ ਦਿਨ ਆਇਆ ਸੀਗਾ ਛੁਰੀ ਤਿੱਖੀ ਕਰਕੇ। ਹੈਂ, ਹੁਣ ਜਾ ਕੇ ਬਹਿ ਜੀ ਦੁਕਾਨ ਤੇ, ਦੇਖੀ ਮੇਰਾ ਸਾਲਾ ਤੇਰੀ ਟੱਟੀ ਪਰਲ ਪਰਲ ਨਾ ਨਿਕਲੀ। ਤੂੰ ਤਾਂ ਜ਼ਿੰਦਗੀ ਯਾਦ ਹੀ ਰੱਖਿਆ, ਮੇਰਾ ਤਾਂ ਚਾਰ ਸੌ ਜਿਹੜਾ ਲਿਆਣਾ ਸੀ ਲੈ ਗਿਆ, ਤੂੰ ਤਾਂ ਨਹੀਂ ਜਾ ਕੇ ਦੁਕਾਨ ਤੇ ਬਹਿ ਜਾਏਗਾ।
ਕਾਹਦਾ ਮੋਟਿਆ ਤੇਰਾ ਚਾਰ ਸੌ ਮੈਂ ਤੇ ਯਾਰ ਖਰਲ ਜੀ ਪਈ ਲੱਗਦਾ। ਚਲ ਕੋਈ ਨਾ, ਹੋ ਜੂ ਲੋਟ, ਹੋ ਜਾਂਦਾ ਹੁੰਦਾ ਕਿਹੜਾ ਜਿਹਾ ਉੱਠ ਖੜਦਾ ਹੁੰਦਾ ਕਦੇ ਕਦੇ। ਚੱਲ ਦੁਕਾਨ ਤੇ ਚੱਲ ਮਨਾ, ਬਹੁਤ ਚਿਰ ਹੋ ਗਿਆ ਪਿੰਡ 'ਚ ਫਿਰਦਿਆਂ ਨੂੰ। ਮੈਨੂੰ ਲੱਗਦਾ ਸ਼ੇਠਾ ਤੇਰੇ ਨਾਲ ਕੋਈ ਗੜਬੜ ਹੋ ਗਈ ਢਿੱਡ 'ਚ। ਹਾਏ ਹਾਏ, ਮੈਂ ਤਾਂ ਲੱਗਦਾ ਟੱਟੀ ਨਿਕਲੂ। ਹਾਏ ਮਾਤਾ ਰਾਣੀ ਮਰਵਾਤਾ। ਹਾਏ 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 ਮਰਵਾ ਦੇ, ਹਾਏ ਇੱਥੇ ਕਰ ਦੇ। ਹਾਏ ਓਹ ਓ ਹਾਏ ਆ ਆ ਹਾਏ ਹਾਏ ਆ ਆ ਹਾਏ, ਆ ਗਈ ਸ਼ਾਂਤੀ, ਆ ਗਈ ਸ਼ਾਂਤੀ ਹੁਣ। ਹੋ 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 ਹੋ, ਲੈ ਵੀ ਗਿਰਧਾਰੀ ਆ। ਹੋ ਹੋ ਹੋ, ਵਿੱਚ ਨਿਕਲ ਗਣੀ ਤਾਂ ਬਚ ਗਏ। ਹਰੇ ਨਾ ਆਹ ਆਏ ਹਾਏ ਹਾਏ ਬੱਲੇ ਬੱਲੇ ਆਹ ਹਮ। ਹਾਏ ਹਾਏ ਓਹ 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 ਹਾਏ ਆ ਓਹ ਹੋ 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 ਆਹ ਕੱਟ ਕਰ ਲੈ। ਹੋ ਹੋ ਹਾਏ, ਪਾਣੀ ਦਾ ਵੀ ਡੰਗ ਲੈ ਗਿਆ। ਹੋ ਹੋ ਹੋ, ਹਜੇ ਹੈਗਾ। ਹਾਂ, ਬੱਲੇ ਬੱਲੇ।
ਆਹ ਆਹ ਮਰਵਾਤੀ। ਹਾਏ ਹਾਏ ਹਾਏ, ਇਹ ਤਾਂ ਫੇਰ ਹੋ ਗਿਆ ਕੰਮ, ਇਹ ਤਾਂ ਫੇਰ ਕਿਹੜਾ ਉੱਠ ਖੜਿਆ? ਇਹ ਤਾਂ ਮਰਵਾਤੀ ਮੋਟਿਆ ਨੇ, ਕੀ ਕਰਤਾ ਮੋਟਿਆ? ਹਾਏ ਹਾਏ, ਮਰਵਾਤੇ ਜਮੀ। ਆਹ ਓ ਹੋ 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 ਹੋ, ਹਾਏ ਹਾਏ, ਮਰਵਾ ਦੇ ਸਾਲਾ। ਹੋ ਮੋਟਿਆ, ਕੀ ਪਿਆ ਤਾ ਓਏ? ਹੋ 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 ਹੋ, ਲਾਂਭਾ ਦੇਣ ਜੋਗੇ ਵੀ ਨਹੀਂ। ਹੋ ਹੋ, ਕੱਟ ਕਰ। ਹਾਏ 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 ਹਾਏ, ਕੋਈ ਗੋਲੀ ਗਾਲੀ ਲੈਣੀ ਪਊ ਲੱਗਦਾ, ਇਹਦਾ ਟੱਟੀਆਂ ਲੱਗ ਗਈਆਂ। ਹਾਏ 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 ਹਾਏ, ਹੋ ਮੋਟਿਆ ਮਰਵਾਤਾ ਓਏ। ਹੋ ਮੋਟਿਆ, ਇਹ ਜਿਹਾ ਕੀ ਪਿਆ ਤਾ ਓਏ? ਮਰਵਾਤੇ ਜਮੀ, ਕੁਰਬਲ ਕੁਰਬਲ ਹੋਈ ਜਾਂਦੀ ਆ ਢਿੱਡ 'ਚ। ਹਾਏ, ਹੁਣ ਦੁਕਾਨ ਤੇ ਜਾਈਏ ਕਿ ਘਰੇ ਜਾਈਏ? ਹਾਏ, ਲੱਗਦਾ ਫੇਰ ਆਊ। ਹੋ ਹੋ, ਭੱਜ ਲਾ ਓਏ, ਉਹ ਭੱਜ। ਹਾਂ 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 ਹਾਂ, ਓਹ ਲੈ ਵੀ ਗਿਰਧਾਰੀ ਸਿਆਂ, ਡਾਕਟਰ ਕੋਲੇ ਚੱਲਦੇ ਆ, ਕੋਈ ਗੋਲੀ ਗਾਲੀ ਲੈ ਕੇ ਆਉਣੇ ਆਗੇ ਵੀ ਕੀ ਹੋਇਆ, ਨਾਲੇ ਕੋਈ ਰਾਹ ਪਾ ਦੂ ਗੱਲ। ਹਾਂ, ਇਹ ਤਾਂ ਨਹੀਂ ਗੱਲ ਬਣਦੀ ਹੈਗੀ, ਫਿਰ ਦੁਕਾਨ ਤੇ ਤਾਂ ਲੋਟ ਨਹੀਂ ਆਉਣਾ। ਹੁਣ ਦਸ ਮਿੰਟ ਹੋਰ ਬੰਦ ਰਹਿ ਜੂਗੀ ਦੁਕਾਨ, ਤਾਂ ਕੀ ਹੈ। ਹਾਏ ਹਾਏ, ਆਹ
ਤੈਂ ਕਿੱਧਰ ਜਾਣਾ ਓਏ?
ਉਹ ਪੁੱਛਣਾ ਸੀਗਾ, ਡਾਕਟਰ ਦੇ ਜਾਂਦੇ ਆ।
ਅੱਛਾ, ਕੀ ਹੋ ਗਿਆ?
ਉਹ ਟੱਟੀਆਂ ਜੀਆਂ ਲੱਗ ਗਈਆਂ।
ਅੱਛਾ ਅੱਛਾ।
ਅਹ ਪਹਿਲਾਂ ਡਾਕਟਰ ਹੈਗਾ ਕਿ ਹੈ ਨਹੀਂ?
ਹੈਗਾ ਹੈਗਾ।
ਹੈਗਾ?
ਹਾਂ।
ਹੋਰ ਮੈਂ ਕਿਹਾ ਕੋਈ ਦਵਾਈ ਬੂਟੀ ਲਿਆਈਏ।
ਤੈਂ ਮਗਰੋਂ ਸਾਰੀ ਲਿਪੜਿਆ ਫਿਰਦਾ ਓਏ।
ਉਹ ਚੰਗਾ, ਰੌਲਾ ਨਹੀਂ ਪਾਉਂਦੇ ਹੋਈਏ।
ਲਾਲੇ ਦੀ ਤਾਂ ਬੁੰਡ ਪਾਟੀ ਪਈ ਆ ਓਏ।
ਆ ਹੋਰ ਵੀ ਸੰਗ ਤੇ। ਠੀਕ ਹੈ, ਠੀਕ ਹੈ, ਠੀਕ ਹੈ। ਆਹ ਵਧੀਆ ਕਰਿਆ, ਪਹਿਲੇ ਹੀ ਬਣਾ ਲਿਆ ਜੱਟਾਂ ਆਈਆਂ ਨੂੰ, ਪਤਾ ਨਹੀਂ ਲੱਗਿਆ ਵੀ ਲਾਲਾ ਤਾਂ ਟੱਟੀ ਨਾਲ ਪਜਾਮਾ ਹੀ ਲਿਬੜੀ ਫਿਰਦਾ। ਆ ਆਹ ਸ਼ੁਕਰ ਹੈ। ਹੋਰ ਡਾਕਟਰਾ ਕਿਵੇਂ ਐ?
ਠੀਕ ਠਾਕ, ਤੂੰ ਦੱਸ।
ਵਧੀਆ।
ਹੂੰ।
ਆਹ ਹੋਰ ਬਾਲ ਬੱਚਾ ਤਕੜਾ?
ਠੀਕ ਠਾਕ, ਵਧੀਆ।
ਆ ਡਾਕਟਰ ਇੱਕ ਦਵਾਈ ਜੀ ਦੇ, ਕੀੜਾ ਜਿਹਾ ਬੜਾ ਉੱਠੀ ਜਾਂਦਾ ਹੈਗਾ, ਟੱਟੀ ਜਾਇਆ ਪੰਜ ਸੱਤ ਵਾਰੀ ਤਾਂ ਮੈਂ।
ਅੱਛਾ। ਅੱਛਾ।
ਹਾਂ, ਕੋਈ ਹੱਲ ਕਰ।
ਠੀਕ ਹੈ, ਹੋਰ ਤਾਂ ਨੀ ਕੋਈ ਪ੍ਰੋਬਲਮ?
ਹਾਂ, ਕੋਈ ਗੋਲੀ ਗਾਲੀ ਦੇ, ਦੁਕਾਨ ਵੀ ਸੁੰਨੀ ਛੱਡ ਕੇ ਆਇਆ ਮੈਂ ਤਾਂ।
ਠੀਕ ਹੈ, ਠੀਕ ਹੈ। ਕੰਮ ਵਧੀਆ ਚੱਲਦਾ ਤੇਰਾ?
ਕੰਮ ਵਧੀਆ ਚੱਲਦਾ ਡਾਕਟਰ।
ਗਾਹਕ ਪੂਰਾ ਪੈਂਦਾ ਹੈ?
ਹਾਂ, ਗਾਹਕ ਪੂਰਾ।
ਠੀਕ ਹੈ।
ਡਾਕ
ਗਾਹਕ ਵਧੀਆ ਪੈਂਦਾ ਤੈਨੂੰ?
ਡਾਕਟਰ ਗਾਹਕ ਤਾਂ ਮਾਤਾ ਰਾਣੀ ਦੀ ਮਿਹਰ ਹੈ, ਬਹੁਤ ਪੈਂਦਾ ਹੈਗਾ।
ਅੱਛਾ। ਅੱਛਾ। ਠੀਕ ਹੈ।
ਮੈਂ ਸੁਣਿਆ ਤੇਰੇ ਕੋਲੇ ਵੀ ਖੁਰਕ ਖਰਕ ਦੀ ਦਵਾਈ ਚੰਗੀ ਦੱਸਦੇ ਆ।
ਪੂਰੀ ਵਧੀਆ ਹੋਮੋਪੈਥੀ ਆ, ਗਰੰਟੀ ਆ ਸੌ ਪਰਸੈਂਟ ਆਪਣੀ ਦਵਾਈ ਦੀ।
ਆਹੋ, ਮੈਨੂੰ ਵੀ ਕਿਸੇ ਨੇ ਦੱਸ ਜੀ ਪਾਈ ਸੀਗੀ, ਕੋਈ ਰਿਸ਼ਤੇਦਾਰ ਲੈ ਕੇ ਗਿਆ ਸੀਗਾ ਮਾਨਸਾ ਤੋਂ।
ਹੂੰ। ਹਾਂ। ਹਾਂ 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 ਹਾਂ, ਮਾਈ ਲੈ ਕੇ ਜਾਂਦਾ।
ਮੈਂ ਕਿਹਾ ਵੀ ਮੈਂ ਇਸ ਨੂੰ ਵਿੜਕ ਲੈ ਕੇ ਦੱਸੂਗਾ ਵੀ ਮੈਨੂੰ ਦੇਖ ਅਜੇ ਪਤਾ ਨਹੀਂ।
ਹਾਂ। ਠੀਕ ਹੈ।
ਇਹ ਤਾਂ ਤੇਰੀ ਤਾਂ ਮਸ਼ਹੂਰੀ ਦੂਰ ਦੂਰ ਤੱਕ ਹੋਈ ਹੋਈ ਹੈ ਡਾਕਟਰਾ ਫਿਰ।
ਉਹ ਪੂਰੀ ਆਪਣੇ ਕੋਲ ਸਭ ਆ। ਹੈਂ, ਪੜਾਕਿਆਂ ਦੀ ਨਾ ਮਰਦੀ ਨੂੰ ਮੁਰਦੇ ਦੀ, ਜੇ ਲੈਣੀ ਹੋਈ ਤੈਨੂੰ ਦੱਸ ਦੀ।
ਅੱਛਾ, ਉਹ ਵੀ ਹੈਗੀ?
ਉਹ ਵੀ ਹੈਗੀ ਆ, ਫੁੱਲ ਆ। ਠੀਕ ਹੈ ਨਾ, ਹੋਰ ਹੁਣ।
ਉਹ ਵੀ ਫਿਰ ਡਾਕਟਰ ਮੈਨੂੰ ਦੇ, ਉਮਰ ਦੀ ਲਿਹਾਜ਼ ਨਾਲ ਥੋੜਾ ਜਿਹਾ ਹੁਣ ਫਰਕ ਪਿਆ ਪਿਆ ਹੈਗਾ।
ਹਾਂ ਹਾਂ, ਉਹ ਵੀ ਵਧੀਆ ਬਣਾ ਦਿਆਂਗੇ ਆਪਾਂ, ਕੋਈ ਨਹੀਂ ਕਿਸੇ ਪ੍ਰਕਾਰ ਦਾ, ਉਹ ਵੀ ਦੱਸ ਦਿਆ ਕਰ ਕਿਸੇ ਨੂੰ।
ਤੇ ਕਿੰਨ ਨਾ ਮੈਨੂੰ ਹੀ ਦੇ ਦੀ।
ਦੇ ਦਿਆਂਗੇ, ਗੱਲ ਆ ਕੋਈ।
ਪੈਸੇ ਪੂਸੇ ਕਿੰਨੇ ਕੁ ਲਏਗਾ ਫਿਰ?
ਆਹੀ ਹਜ਼ਾਰ ਪੰਦਰਾਂ ਸੌ ਰੁਪਏ ਬਸ ਤੇਥੋਂ।
ਅੱਛਾ, ਤੇ ਜਮਾ ਫਿਰ ਪੜਾਕੇ ਫੁੱਲ ਪੈਣਗੇ?
ਹਾਂ, ਹਜ਼ਾਰ ਰੁਪਏ ਕੋਈ ਗੱਲ। ਫੁੱਲ ਪੜਾਕੇ ਦੀਵਾਲੀ ਨੂੰ ਪਏਗਾ ਤੂੰ।
ਚਲੋ ਚੰਗੀ ਗੱਲ ਹੈਗੀ, ਕਿਤੇ ਫੇਰ ਮਾਰੂੰ ਗੇੜਾ ਹੁਣ ਫਿਰ, ਮੈਨੂੰ ਜਵਾਕਾਂ ਜਿਹੀ ਦੀ ਵੀ ਸ਼ਰਮ ਮਾਰਦੀ ਆ।
ਠੀਕ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ, ਕੋਈ ਨਹੀਂ, ਕੋਈ ਨਹੀਂ।
ਚੰਗਾ ਡਾਕਟਰ, ਫਿਰ ਇਹ ਕੈ ਖੁਰਾਕਾਂ ਦੇਤੀਆਂ?
ਦੋ ਖੁਰਾਕਾਂ ਨੇ, ਇੱਕ ਹੁਣ ਲੈ ਲਈ, ਇੱਕ ਚਾਰ ਘੰਟੇ ਬਾਅਦ ਫਿਰ ਲੈ ਲਈ।
ਠੀਕ ਹੈ, ਠੀਕ ਹੈ, ਲੋਟ ਤਾਂ ਹੋ ਜੂ ਆ।
ਠੀਕ। ਜਮਾ ਪੱਕਾ।
ਚੰਗਾ ਫਿਰ ਡਾਕਟਰ, ਆ ਪੜਾਕਿਆਂ ਵਾਲਾ ਕੰਮ ਤਾਂ ਤੂੰ ਮੈਨੂੰ ਵਧੀਆ ਦੱਸਤਾ।
ਚੰਗਾ। ਠੀਕ ਹੈ, ਠੀਕ ਹੈ।
ਆ
ਬਣ ਗਈ ਓਏ। ਉਹਨਾਂ ਨੇ।
ਆ ਕੰਜਰ ਦਾ ਡਾਕਟਰ ਵੀ ਭੈਣ ਨਹੀਂ ਤਾਂ ਬਹੁਤ ਠਰਕੀ ਨਿਕਲਿਆ। ਸਾਰੀ ਦੁਨੀਆ ਹੀ ਐ ਹੋਈ ਪਈ ਐ। ਮੈਂ ਤਾਂ ਕਿਤੇ ਮੈਨੂੰ ਹੀ ਲੋਕ ਜ਼ਿਆਦਾ ਕਹਿੰਦੇ ਨੇ, ਡਾਕਟਰ ਤਾਂ ਮੇਰੇ ਨਾਲੋਂ ਵੀ ਦੋ ਚੰਦੇ ਉੱਤੋਂ ਦੀ ਐ। ਇੱਕ ਚੀਜ਼ ਤਾਂ ਵਧੀਆ ਦੱਸਤੀ ਆ ਪੜਾਕਿਆਂ ਵਾਲੀ ਦਵਾਈ। ਮੈਂ ਤਾਂ ਸੰਗਦੇ ਸੰਗਦੇ ਨੇ ਕਦੇ ਗੱਲ ਹੀ ਨਹੀਂ ਛੇੜੀ ਸੀਗੀ। ਚੱਲ ਡਾਕਟਰਾਂ ਕੋਲੇ ਕਾਹਦਾ ਪੜਦਾ, ਲੈ ਜਾਂਗੇ ਕਿਤੇ ਵੇਲੇ ਕਿ ਵੇਲੇ, ਪਾ ਲਿਆ ਕਰਾਂਗੇ ਪੜਾਕੇ। ਬਾਹਰ ਅੰਦਰ ਵੀ ਪਾਈਂਦੇ ਸੀ, ਹੁਣ ਚੱਜ ਨਾਲ ਪਾ ਲਿਆ ਕਰਾਂਗੇ, ਨਾਲੇ ਯਾਦ ਕਰ ਲਿਆ ਕਰਨਗੇ ਵੀ ਹਾਂ ਸੱਚੀ ਲਾਲਾ ਤਾਂ ਠਰਕੀ ਆ। ਹੁਣ ਨਾਲੇ ਰੋਜ਼ ਸੁਨੀਤਾ ਐਵੇਂ ਲੜੀ ਜਾਂਦੀ ਆ ਮੇਰੇ ਨਾਲ। ਅਸੀਂ ਮੇਨ ਰੌਲਾ ਤਾਂ ਇਹੀ ਸੀ, ਹੁਣ ਪਾਇਆ ਕਰਾਂਗੇ ਪੜਾਕੇ। ਹਾਂ ਹਾਂ, ਓ ਹੋ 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 ਹੋ, ਆਏ ਹਾਏ ਹਾਏ, ਬੱਲੇ ਬੱਲੇ ਬੱਲੇ। ਹਾਂ ਹਾਂ, ਸਾਰਾ ਕੁਝ ਹੀ ਹਿੱਟਿਆ ਪਿਆ। ਆਹ।
ਆ ਤੇ ਹੁਣ ਲੱਗਦੇ ਹੱਥ ਦਵਾਈ ਵੀ ਲਾਈ ਗਈ ਹੈ। ਆ ਆ ਆ ਉਹ ਬੱਲੇ ਬੱਲੇ, ਡਾਕਟਰ ਨੇ ਵੀ ਗੋਲੀਆਂ ਜੀਆਂ ਕਈ ਖੁਰਾਕਾਂ ਦੇ ਦਿੱਤੀਆਂ। ਚਲੋ, ਹੋ ਹੋ ਹੋ, ਆਰਾਮ ਆ ਗਿਆ। ਹੋ ਹੋ ਹੋ, ਕੱਟ ਦੇ।
ਕਿਵੇਂ ਤਾਇਆ, ਠੀਕ ਆ? ਦਵਾਈ ਦਵਾਈ ਲੈ ਲਈ?
ਉਹ ਠੀਕ ਆ ਭਤੀਜ, ਹੁਣ ਤਾਂ ਦਵਾਈ ਲੈ ਲਈ, ਬਲਵੀਰ ਡਾਕਟਰ ਤੋਂ ਲਿਆਇਆ ਸੀਗਾ।
ਹਾਂ।
ਤੁਸੀਂ ਵੀ ਉਸੇ ਦੇ ਜਾਂਦੇ ਦਵਾਈ ਲੈਣ?
ਹਾਂ ਹਾਂ।
ਭਾਈ ਡਾਕਟਰ ਬੜਾ ਚੰਗਾ ਉਹ, ਬੜਾ ਵਧੀਆ, ਪੁੱਛਣਾ ਵਿਚਾਰਾ।
ਹਾਂ, ਬਾਹਲਾ ਵਧੀਆ।
ਹਾਂ, ਕਿਵੇਂ ਆ ਜੀ ਭਾਈ?
ਪਕੌੜੀਆਂ ਲੈਣੀਆਂ ਸੀ ਦਾਲ ਵਾਲੀਆਂ ਤਾਇਆ।
ਅੱਛਾ ਭਾਈ, ਦੇ ਦਿੰਦੇ ਆ ਫਿਰ, ਆ ਪਕੌੜੀਆਂ ਦੇ ਦਿੰਦੇ ਆ, ਲੈ।
ਲਿਖ ਲਈ ਤਾਇਆ।
ਨਾ ਨਾ ਭਾਈ, ਪੈਸੇ ਆਪਣੇ ਪਹਿਲਾਂ ਵਾਲੇ ਹੋਏ ਪਏ ਆ।
ਮੈਂ ਡੈਡੀ ਦੇ ਤਾਇਆ।
ਪਹਿਲਾਂ ਵਾਲੇ ਭਾਈ ਦੇ ਕੇ ਨਹੀਂ ਗਿਆ ਉਹ।
ਕੋਈ ਨਾ, ਕੋਈ ਨਾ ਤਾਇਆ, ਦੇ ਜਾ।
ਕੋਈ ਨਾ, ਚੱਲ ਲਿਖ ਲੈਣਾ ਭਾਈ ਫਿਰ, ਹੋਰ ਕੀ ਹੈ, ਲਿਖ ਦਿੰਦੇ ਨੇ।
ਠੀਕ। ਤੇਰੀ ਵੀ ਤਾਇਆ ਤੀਜੇ ਦਿਨ ਪਾਰਟੀ ਰਹਿੰਦੀ ਆ।
ਐ ਵੇ ਜਵਾਕ ਜੇ ਵੀ ਹੇਠਾਂ ਲੱਗ ਗਿਆ ਹੁਣ ਤਾਂ।